ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਅੱਜ ਮੈਂ ਖਲੋਤਾ ਹਾਂ ਜਿਹੜੀ ਮੈਂ ਝੋਨੇ ਦੇ ਅਗੇਂਸਟ ਪਾਕਵੀਂ ਮੱਕੀ ਉੱਨੀ ਤਰੀਕ ਨੂੰ ਕੇਰੀ ਸੀ, ਉੱਨੀ ਪੰਜ ਨੂੰ। ਅੱਜ ਹੋ ਗਿਆ ਆ ਛੇਵਾਂ ਮਹੀਨਾ, ਤਰੀਕ ਹੋ ਗਈ ਆ ਦੋ, ਯਾਨੀ ਕਿ ਇਹ ਮੱਕੀ ਹੋ ਗਈ ਆ ਪੰਦਰਾਂ ਦਿਨ ਦੀ। ਕੈਮਰਾਮੈਨ ਸਾਹਿਬ, ਇੱਕ ਵਾਰ ਥੋੜ੍ਹਾ ਜਿਹਾ ਬਹਿ ਕੇ ਆ ਸਿਆੜ ਕਿਸਾਨ ਭਰਾਵਾਂ ਨੂੰ ਮੱਕੀ ਦੇ ਵਿਖਾਓ ਵੀ ਉੱਗੀ ਵੀ ਬਹੁਤ ਵਧੀਆ ਵਾ, ਇਹਦਾ ਰੰਗ ਚਾਲ ਢਾਲ ਵੀ ਬਹੁਤ ਵਧੀਆ ਵਾ। ਕੁਝ ਕਿਸਾਨ ਭਰਾਵਾਂ ਦੀ ਮੱਕੀ ਮੇਰੇ ਨਾਲ ਦੀ ਸਟੇਜ ਦੀ ਆ ਜਾਂ ਪੰਜ ਦਿਨ ਵੱਡੀ ਆ, ਤੇ ਕੁਝ ਕਿਸਾਨ ਭਰਾਵਾਂ ਦੀ ਮੱਕੀ ਹੋ ਗਈ ਆ ਪੈਂਤੀ ਦਿਨ ਦੀ, ਚਾਲੀ ਦਿਨ ਦੀ, ਬਤਾਲੀ ਦਿਨ ਦੀ। ਉਹਨਾਂ ਡਿਊਲ ਪਰਪਜ਼ ਲਈ ਕੇਰੀ ਆ ਵੀ ਹੋ ਸਕਿਆ ਸਾਈਲੇਜ ਪਾ ਲਾਂਗੇ, ਹੋ ਸਕਿਆ ਤੇ ਇਹਨੂੰ ਪਾਕਵੀਂ ਕਰ ਲਾਂਗੇ। ਪਰ ਮੈਂ ਝੋਨੇ ਦੇ ਅਗੇਂਸਟ ਪਾਕਵੀਂ ਕਰਨ ਲਈ ਪਾਇਨੀਅਰ ਦਾ ਚੌਂਤੀ ਜ਼ੀਰੋ ਇੱਕ ਸੀਡ ਲਾਇਆ ਸੀ। ਵੀਡੀਓ ਬਣਾਉਣ ਦਾ ਮਕਸਦ ਕੀ ਆ, ਇੱਕ ਤੇ ਇਹਦੇ ਵਿੱਚ ਸੁੰਡੀ ਆ ਉਹਦੇ ਬਾਰੇ ਦੱਸਣਾ, ਤੇ ਨਾਲ ਹੀ ਖੇਤ ਆ ਅਠਾਰਾਂ ਨੜਿਨਵੇਂ ਦਾ ਉਹਦੇ ਬਾਰੇ ਦੱਸਣਾ ਵੀ ਜਿਹੜੇ ਇਸ ਵੇਲੇ ਫਰਵਰੀ ਦੀ ਲੱਗੀ ਮੱਕੀ ਆ ਉਹ ਕਿਸ ਤਰੀਕੇ ਨਾਲ ਕਿਹੜੇ ਦਿਨਾਂ 'ਚ ਕਦੋਂ ਬਣਾਉਣੀ ਚਾਹੀਦੀ ਹੈ, ਵੀ ਸ਼ੱਕੀ ਤਾਂ ਛੱਲੀ ਤੁਹਾਨੂੰ ਕਿੱਦਾਂ ਦੇ ਸਿੰਪਟਮ ਨਜ਼ਰ ਆਉਣ, ਉਹ ਸਾਰਾ ਤੁਹਾਨੂੰ ਮੈਂ ਉਧਰ ਦੱਸੂਗਾ। ਹੁਣ ਵੇਖੋ, ਇਹਦੇ ਵਿੱਚ ਮੈਂ ਖੜਾ ਤੇ ਇਹਨੂੰ ਅਸੀਂ ਚਾਰ ਦਿਨ ਪਹਿਲਾਂ ਇੱਕ ਸਪਰੇਅ ਕਰਾਈ ਸੀ। ਬਹੁਤ ਜ਼ਿਆਦਾ ਵੱਡਾ ਸੁੰਡੀ ਦਾ ਅਟੈਕ, ਮੈਂ ਕਿਤੇ ਬਾਹਰ ਬਿਹਾਰ ਸਾਈਡ ਗਿਆ ਸੀ, ਉਹ ਤੋਂ ਆ ਕੇ ਮੈਂ ਦੇਖਿਆ ਵੀ ਬੜਾ ਵੱਡਾ ਸੁੰਡੀ ਦਾ ਅਟੈਕ ਸੀ। ਜਿਸ ਤਰ੍ਹਾਂ ਸਾਰੇ ਪੱਤੇ ਤੁਹਾਨੂੰ ਦਿਖ ਰਹੇ ਆ ਚਿੱਟੇ ਹੋਏ, ਮੈਨੂੰ ਦਿਖ ਰਿਹਾ ਵੀ ਇਹਦੇ ਵਿੱਚ ਅੰਦਰਲੇ ਪਾਸੇ ਸੁੰਡੀ ਹੈਗੀ ਸੀ। ਸੁੰਡੀ ਮੈਂ ਸਵੇਰੇ ਜਦੋਂ ਸਾਢੇ ਕੁ ਛੇ, ਛੇ ਵਜੇ ਖੇਤ 'ਚ ਆਇਆ, ਇੱਕ ਬੂਟਾ ਮੈਂ ਕੱਢ ਕੇ ਉਹਦੇ ਵਿੱਚੋਂ ਸੁੰਡੀ ਕੱਢੀ ਵੀ ਸੀ, ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਲਾਈਵ ਆਪਾਂ ਵੇਖਦੇ ਹਾਂ ਜੇ ਕੁਛ ਲੱਭ ਗਿਆ ਤੇ। ਆਹ ਲੱਭ ਗਈ, ਆਹ ਲੱਭ ਜੀ, ਆ ਗਿਆ, ਪਹਿਲੇ 'ਚ ਹੀ ਆ ਗਿਆ। ਤੇ ਆਹ ਲਓ ਵੀ ਸੁੰਡੀ ਇਸ ਵੇਲੇ, ਕਿਉਂਕਿ ਲਗਭਗ ਪਿਛਲੇ ਚਾਲੀ ਪੰਤਾਲੀ ਦਿਨਾਂ ਦੇ ਵਿੱਚ ਪੈਂਤੀ ਦਿਨ ਤੇ ਪੂਰਾ ਹੀ ਚੱਲਿਆ, ਪੈਂਤੀ ਦਿਨ ਪੂਰਾ ਚੱਲਿਆ, ਤੇ ਪੂਰੇ ਦੇ ਵਿੱਚ ਸੁੰਡੀ ਦਾ ਅਟੈਕ ਸਬਜ਼ੀਆਂ ਤੇ ਤੇ ਨਾਲ ਜਿਹੜੀਆਂ ਫਸਲਾਂ ਹੋਰ ਮੌਕੇ ਤੇ ਹਰੀਆਂ ਵੇਖਦੀਆਂ ਉਹਨਾਂ ਤੇ ਜ਼ਿਆਦਾ ਹੁੰਦਾ। ਇੱਕ ਹੀ ਸੁੰਡੀ ਸੀ ਇਹਦੇ ਵਿੱਚ, ਮੋਟੀ ਸੀ, ਵੱਡੀ ਸੀ, ਉਹ ਮੈਂ ਵੀਡੀਓ 'ਚ ਤੁਹਾਨੂੰ ਵਿਖਾਤੀ। ਹੁਣ ਵੇਖਣ ਡਿਆ ਪਿਆ ਇਹਦੇ ਅੰਦਰ ਤੇ ਨਹੀਂ ਆ, ਨਹੀਂ ਅੰਦਰ ਹੈ ਨਹੀਂ। ਪਰ ਵੇਖੋ ਬਚਾਅ ਕੀ ਆ ਵੀ ਆਹ ਜਿਹੜੀ ਕਰੂੰਬਲੀ ਆ ਜਿਹਨੇ ਅੰਦਰੋਂ ਹਾਲੇ ਬਾਹਰ ਹੋਰ ਪੱਤੇ ਲਿਆਉਣੇ ਆ, ਇਹਦਾ ਬਚਾਅ ਵਾ ਸਾਰਾ, ਇਹਦਾ ਸਾਰਾ ਬਚਾਅ ਵਾ। ਇਹਦੇ ਅੰਦਰ ਵੀ ਆਵੇ ਕਰੂੰਬਲੀ ਆ ਗਈ, ਯਾਨੀ ਕਿ ਜੇ ਆਹ ਪੱਤੇ ਖਾਦੇ ਆ, ਆਹ ਪੱਤੇ ਖਾਦੇ ਆ, ਆਹ ਸਾਈਡ ਵਾਲੇ ਪੱਤੇ ਸੀ ਜਾਂ ਆਹ ਪੱਤੇ ਦੇ ਵਿੱਚੋਂ ਸੁੰਡੀ ਨਿਕਲੀ ਆ, ਇਹ ਤੋਂ ਬਾਅਦ ਚ ਵੀ ਹਾਲੇ ਜੇ ਆਪਾਂ ਸੁੰਡੀ ਮਾਰ ਲੈਨੇ ਆ ਤੇ ਆਪਣੇ ਕੋਲ ਬਚਾਅ ਦੇ ਚਾਂਸ ਪੂਰੇ ਪੂਰੇ ਆ ਵੀ ਜਿਹੜੇ ਜਿਹੜੇ ਟਾਂਡੇ ਨੂੰ ਵੀ ਸੁੰਡੀ ਪਈ ਆ ਉਹ ਟਾਂਡਾ ਸੁੰਡੀ ਮਰਨ ਤੋਂ ਬਾਅਦ ਚ ਫਿਰ ਸਾਡੇ ਕੰਮ 'ਚ ਪੂਰਾ ਚੰਗੇ ਟਾਂਡਿਆਂ ਦੀ ਤਰ੍ਹਾਂ ਜਿਹਨੂੰ ਨਹੀਂ ਸੁੰਡੀ ਪਈ ਆ ਜਾਏਗਾ। ਸੋ ਹੁਣ ਆਪਾਂ ਇਹ ਸੁੰਡੀ ਦਾ ਜਿਹੜਾ ਵੱਡਾ ਅਟੈਕ ਆ, ਮੈਂ ਜਿਹੜੀ ਅੱਜ ਤੋਂ ਚਾਰ ਦਿਨ ਪਹਿਲਾਂ ਸਪਰੇਅ ਕੀਤੀ ਆ, ਉਹਦੇ ਵਿੱਚ ਮੈਂ ਬਲੈਕ ਬੈਲਟ ਨਾਂ ਦਾ ਕਲੋਰੋਪਲਸ ਸਾਈਪਰ ਤੇ ਨਾਲ ਲਿਪੀਵੀਰ ਨਾਂ ਦਾ ਪ੍ਰੋਡਕਟ, ਫਲੂਬੇਡੀਆ ਮਾਈਂਡ ਟਾਟਾ takumi ਦੇ ਨਾਂ ਤੇ ਵੀ ਆਉਂਦਾ, ਉਹ ਪਾਇਆ ਸੀ। ਪਰ ਮੇਰੇ ਕੋਲ ਉਦਣ ਡੋਜ਼ ਘੱਟ ਪੈ ਗਈ ਆ। ਕਿਲੋ ਮੈਂ ਲਗਭਗ ਸਵਾ ਤਿੰਨ ਕਿੱਲਿਆਂ ਤੋਂ ਥੋੜਾ ਜਿਹਾ ਥਾਂ ਵੱਧ ਆ, ਕਿਲੋ ਬਲੈਕ ਬੈਲਟ ਪਾਈ ਸੀ ਕਲੋਰੋਸਾਈਪਰ ਤੇ ਉਹ ਪਾਈ ਤਿੰਨ ਸੌ ਗ੍ਰਾਮ, ਜਦ ਕਿ ਉਹਦੀ ਡੋਜ਼ ਮੈਨੂੰ ਸਵਾ ਸੌ ਗ੍ਰਾਮ ਕਿੱਲੇ ਦੀ ਚਾਹੀਦੀ ਸੀ, ਮੇਰੇ ਕੋਲ ਘੱਟ ਪਈ ਹੈ। ਉਹਦਾ ਕਰਕੇ ਹਾਲੇ ਵੀ ਚੌਥਾ ਦਿਨ ਆ। ਵੈਸੇ ਉਹਦਾ ਨੇਚਰ ਵੀ ਹੈ ਦਵਾਈ ਦਾ ਵੀ ਸੁੰਡੀ ਮਰਦੀ ਪੰਜਵੇਂ ਛੇਵੇਂ ਦਿਨ, ਚੌਥੇ ਦਿਨ ਤੋਂ ਬਾਅਦ ਚ ਆ, ਪਰ ਮੈਨੂੰ ਸਵੇਰੇ ਵੀ ਮਹਿਸੂਸ ਹੁੰਦਾ ਸੀ ਵੀ ਮੈਨੂੰ ਇੱਕ ਇਮੀਡੀਏਟਲੀ ਸਪਰੇਅ ਮਗਰ ਇਹਦੇ ਫਿਰ ਕਰਨੀ ਪੈਣੀ ਆ, ਜੇ ਮੈਂ ਆਪਣੇ ਪਲਾਂਟਸ, ਆਪਣੇ ਬੂਟੇ ਸੁੰਡੀ ਦੇ ਅਟੈਕ ਤੋਂ ਬਚਾਉਣੇ ਆ। ਜੇ ਮੈਂ ਲੇਟ ਕਰਦਾ ਵੀ ਇਹਨੂੰ ਮੈਂ ਪੰਜ ਸੱਤ ਦਿਨ, ਚਾਰ ਦਿਨ, ਪੰਜ ਦਿਨ ਹੋਰ ਵੇਖਾਂ, ਤੇ ਜਿਹੜੇ ਟਾਂਡੇ 'ਚ ਸੁੰਡੀ ਹੈਗੀ ਆ ਉਹਨੇ ਅੰਦਰਲੀ ਕਰੂੰਬਲੀ 'ਚ ਜਾ ਕੇ ਉਹਨੂੰ ਡੈਮੇਜ ਕਰ ਦੇਣਾ। ਜੇ ਉਹ ਕਰੂੰਬਲੀ ਦਾ ਥੱਲਿਓਂ ਜਿਹੜਾ ਜੜ ਜੁੜੀ ਆ, ਟਾਂਡਾ ਜੁੜਿਆ ਵਿੱਚ, ਉਹ ਕਰੂੰਬਲੀ ਜੁੜੀ ਕੱਟੀ ਗਈ ਤੇ ਮੇਰਾ ਟਾਂਡਾ ਮੇਰੇ ਕੰਮ ਤੋਂ ਬਾਹਰ ਹੋ ਜਾਣਾ, ਉਹਨੇ ਮੇਰੇ ਕੰਮ ਨਹੀਂ ਕਰਨਾ, ਨਾ ਉਹਨੂੰ ਛੱਲੀ ਆਉਣੀ, ਉਹਨੂੰ ਇੱਥੇ ਕੀ ਦੋਗਲਾ ਹੋ ਜਾਣਾ, ਥੱਲਿਓਂ ਫਟਾਰਾਂ ਆਈ ਜਾਣਗੀਆਂ, ਪਰ ਮੇਰੇ ਕੰਮ ਨਹੀਂ ਆਉਣਾ। ਇਹਦੇ ਵਿੱਚ ਹੁਣ ਆਪਾਂ ਸਪਰੇਅ ਕਰ ਕੀ ਸਕਦੇ ਆ? ਇਹਦੇ ਵਿੱਚ ਵੇਖੋ, ਇੱਕ ਹਿੱਸਾ ਵੀ ਜਦੋਂ ਤੁਸੀਂ ਸਪਰੇਅ ਕਰਨੀ, ਖੇਤ ਦੇ ਵਿੱਚ ਹਲਕੀ ਨਮੀ ਜ਼ਰੂਰ ਹੋਵੇ, ਜਿੱਦਾਂ ਇਹਦੇ ਵਿੱਚ ਹਾਲੇ ਵੀ ਹਲਕੀ ਨਮੀ ਹੈਗੀ ਆ ਖੇਤ ਦੇ ਵਿੱਚ, ਕਿਉਂਕਿ ਸਾਡੇ ਬਾਰਿਸ਼ ਹੋਈ ਸੀ। ਇੱਕ ਸਪਰੇਅ ਦਾ ਟਾਈਮ ਰੱਖਿਓ ਸ਼ਾਮ ਦਾ, ਸ਼ਾਮੀ ਸਪਰੇਅ ਕਰਨੀ ਆਪਾਂ, ਇੱਕ ਹਿੱਸਾ। ਦੂਜਾ ਹਿੱਸਾ ਵੀ ਸਪਰੇਅ ਦਵਾਈਆਂ ਕਿਹੜੀਆਂ ਕਰਨੀਆਂ। ਕਿਸਾਨ ਭਰਾਓ, ਤੁਸੀਂ ਲੈਣਾ ਵਾ ਸਾਢੇ ਤਿੰਨ ਸੌ ਤੋਂ ਚਾਰ ਸੌ ਐਮ ਐਲ ਪਰਫੀਨੋ ਪਲੱਸ ਸਾਈਪਰਮੈਥਰੀਨ ਚਾਲੀ ਚਾਰ ਦਾ ਕੰਬੀਨੇਸ਼ਨ ਹੁੰਦਾ ਕਿਸੇ ਚੰਗੀ ਵਧੀਆ ਕੰਪਨੀ ਦਾ। ਉਸ ਤੋਂ ਇਲਾਵਾ ਤੁਸੀਂ ਪੰਜ ਸੌ ਐਮ ਐਲ ਪਾਉਣਾ ਬੈਰਾਜ਼ਾਈਡ, ਬੈਰਾਜ਼ਾਈਡ ਅਡਾਮਾ ਦਾ ਪ੍ਰੋਡਕਟ ਆਉਂਦਾ ਹੈ, ਬੈਰਾਜ਼ਾਈਡ ਪਾਉਣਾ ਤੇ ਨਾਲ ਪਾਉਣਾ ਤੁਸੀਂ ਪੈਂਤੀ ਤੋਂ ਚਾਲੀ ਐਮ ਐਲ ਕਿਸੇ ਚੰਗੀ ਕੰਪਨੀ ਦਾ ਸਟਿੱਕਰ। ਤੇ ਸ਼ਾਮ ਦੇ ਟਾਈਮ ਪੱਚੀ ਲੀਟਰ ਵਾਲੇ ਪੰਪ ਨਾਲ ਛੇ ਟੈਂਕੀਆਂ ਡੇਢ ਸੌ ਲੀਟਰ ਪਾਣੀ ਤੁਸੀਂ ਲਾ ਸਕਦੇ ਜੇ। ਜੇ ਤੁਹਾਡੀ ਹਿੰਮਤ ਬਣੇ ਵੀ ਅਸੀਂ ਕੱਲੀ ਕੱਲੀ ਖੇਡ ਕਰ ਲੈਣਾਗੇ ਜੀ ਹੱਥ ਵਾਲੇ ਪੰਪ ਦੇ ਨਾਲ, ਤੇ ਉਹ ਤੁਸੀਂ ਗੋਲ ਨੋਜ਼ਲ ਦੇ ਨਾਲ ਬਿਲਕੁਲ ਉਹ ਸਿਆੜ ਦੇ ਉੱਪਰ ਦੀ ਜਾਣਾ ਤੇ ਦੂਜੇ ਪਾਸੇ ਸਿਆੜ ਦੇ ਉੱਪਰ ਦੀ ਆ ਜਾਣਾ, ਤੇ ਟਾਈਮਿੰਗ ਉਹਦੀ ਵੀ ਸ਼ਾਮ ਦੀ ਰੱਖਿਓ। ਇਹ ਤੇ ਹੋ ਗਿਆ ਬਈ ਸੁੰਡੀ ਦਾ ਹੱਲ। ਨੱਬੇ ਪਰਸੈਂਟ ਤੱਕ ਇਹ ਦਵਾਈਆਂ, ਪਚਾਨਵੇਂ ਪਰਸੈਂਟ ਤੱਕ ਲਾ ਲਓ, ਤੁਹਾਡੇ ਖੇਤ ਦੇ ਵਿੱਚੋਂ ਸੁੰਡੀ ਖਤਮ ਕਰ ਦੇਣਗੀਆਂ। ਇਹਦੇ ਨਾਲ ਜੇ ਤੁਸੀਂ ਇਹ ਨਹੀਂ ਪਾਉਣੀਆਂ ਤੇ ਫਿਰ ਤੁਸੀਂ ਪ੍ਰੋਡਕਟ ਪਾ ਸਕਦੇ ਜੇ ਡੈਲੀਗੇਟ ਤੇ ਸਮਿਟ, ਟਾਟਾ ਦਾ ਤੇ ਡਾਵ do pound the product ਆਉਂਦਾ, ਮੱਕੀ ਤੇ ਬਹੁਤ ਵਧੀਆ ਸੁੰਡੀ ਮਾਰਦਾ, ਤੁਸੀਂ ਉਹਨੂੰ ਪਾ ਸਕਦੇ ਸੌ ਤੋਂ ਇੱਕ ਸੌ ਵੀਹ ਐਮ ਐਲ ਦੀ ਡੋਜ਼ ਤੇ। ਉਧਰ ਵੀ ਤੁਹਾਡਾ ਮਨ ਨਹੀਂ ਜਾਂਦਾ ਤੇ ਇੱਕ ਬਾਸਫ ਦਾ ਪ੍ਰੋਡਕਟ ਆਉਂਦਾ ਐਕਸਪੋਨਸ, ਉਹਦੀ ਤੁਸੀਂ ਐਸ ਸਟੇਜ ਦੇ ਹਿਸਾਬ ਨਾਲ ਵੀਹ ਤੋਂ ਪੱਚੀ ਐਮ ਐਲ ਦੀ ਡੋਜ਼ ਰੱਖ ਕੇ ਤੇ ਆਪਣੇ ਖੇਤ ਦੇ ਵਿੱਚ ਦਸੀਆਂ ਹਦਾਇਤਾਂ ਦੇ ਅਨੁਸਾਰ ਡੇਢ ਸੌ ਲੀਟਰ ਪਾਣੀ ਲਾ ਕੇ ਸਪਰੇਅ ਕਰ ਸਕਦੇ ਜੀ। ਕੁਝ ਭਰਾ ਕਹਿੰਦੇ ਆ ਵੀ ਸਾਡੀ ਮੱਕੀ ਕਮਜ਼ੋਰ, ਕੁਝ ਮੇਰੇ ਕੋਲ ਫੋਟੋਆਂ ਵੀ ਆਈਆਂ, ਉਹ ਉਚੇਚੇ ਤੌਰ ਤੇ ਐਸ ਸਪਰੇਅ ਦੇ ਨਾਲ ਕੋਈ ਚੰਗੀ ਕੰਪਨੀ ਦਾ ਪੀਜੀਆਰ, ਜਿਹਦੇ ਵਿੱਚ ਸੀਵੀਡ ਬੇਸ ਪ੍ਰੋਡਕਟ ਵੀ ਹੋ ਸਕਦਾ, seaweed base, amino acid base, multi micro nutrient base product ਵੀ ਹੋ ਸਕਦਾ, ਜਿਹਦੇ ਵਿੱਚ ਤੁਸੀਂ ਪ੍ਰੀਵਿਡ ਲਾ ਲਓ, ਸਮਰਾਟ ਪਲੱਸ ਲਾ ਲਓ, ਫਲੇਮਬਰਗ ਲਾ ਲਓ, ਸਾਗਾਰੀਕਾ ਲਾ ਲਓ, ਜਾਂ ਤੁਸੀਂ ਮਲਟੀ ਮਾਈਕਰੋ ਨਿਊਟ੍ਰੀਐਂਟ ਕਈਆਂ ਕੰਪਨੀਆਂ ਦੇ, ਜਿਸ ਤਰ੍ਹਾਂ ਪ੍ਰੀਵੀ ਲਾਈਫ ਸਾਇੰਸ ਦਾ ਪ੍ਰੋਡਕਟ ਆਉਂਦਾ ਹੈ, ਲਵ ਕੀ ਹੈ ਯਾਰ ਉਹ, ਨਿਊਟਰੀਫਾਈਡ ਤੇ ਕੈਲਸੀਬੀ, ਕੈਲਸੀਬੀ ਮੇਜਰ ਤੌਰ ਤੇ, ਨਿਊਟਰੀਫਾਈਡ ਪੋਟਾਸ਼ ਬੇਸ ਆ, ਉਹਨੂੰ ਆਪਾਂ ਹੋਰ ਜਦੋਂ ਮੱਕੀ ਇੱਥੇ ਹੋ ਜੀ ਉਦੋਂ ਕਰਾਂਗੇ। ਕੈਲਸੀਬੀ ਵੀ ਤੁਸੀਂ ਕਰ ਸਕਦੇ ਜੀ, ਤੁਹਾਡੀ ਮੱਕੀ ਸੁੰਡੀ ਤੋਂ ਵੀ ਬਚ ਜੂਗੀ, ਤੰਦਰੁਸਤ ਵੀ ਹੋ ਜੂਗੀ। ਹੁਣ ਵੇਖੋ, ਮੈਂ ਇਹਨੂੰ ਖਾਦ ਇੱਕ ਕਿਸਾਨ ਭਰਾਓ ਪਾਤੀ ਆ, ਇੱਕ ਇੱਕ ਬੋਰੀ ਮੈਂ ਇਹਨੂੰ ਖਾਦ ਪਾਈ ਆ ਤੇ ਉਹਦੇ ਨਾਲ ਮੈਂ ਇਹਨੂੰ ਛੇ ਕਿਲੋ ਜ਼ਿੰਦਾ ਜ਼ਿੰਕ, ਸਲਫਰ ਤੇ ਜ਼ਿੰਕ ਦਾ ਕੰਬੀਨੇਸ਼ਨ ਆ ਜਿਹੜਾ ਉਹ ਪਾਇਆ। ਸ਼ਾਮੀ ਪਾਇਆ ਸੀ ਵੀ ਪੱਤਰ ਵਧੀਆ ਸੀ, ਉਹ ਤੋਂ ਇੱਕ ਦਿਨ ਹਟ ਕੇ ਮੀਂਹ ਪੈ ਗਿਆ ਤੇ ਹੁਣ ਅਸੀਂ ਸੋਚਿਆ ਵੀ ਮੱਕੀ ਸਾਰੀ ਵਧੀਆ ਹੋਊਗੀ ਤੇ ਇਹਨੂੰ ਥੋੜਾ ਜਿਹਾ ਪਾਣੀ ਆ ਜਿਹੜਾ ਨਾ ਰਾੜ ਕੇ ਦਈਏ, ਪੂਰੀਆਂ ਖੇੜਾਂ ਚਿੱਟੀਆਂ ਹੋ ਜਾਣ। ਜਦੋਂ ਮੱਕੀ ਦੁਪਹਿਰੇ ਕਵਲਾਉਣੇ, ਫਿਰ ਹੁਣ ਇਹਨੂੰ ਅਸੀਂ ਪਾਣੀ ਥੋੜਾ ਜਿਹਾ ਚਾਰ ਦਿਨ ਹਟ ਕੇ ਰਾੜ ਕੇ ਦਵਾਂਗੇ। ਇਹ ਤੇ ਉਹ ਮੱਕੀ ਆ ਜਿਹੜੀ ਤੁਸੀਂ ਮੰਨ ਲਓ ਪੰਜਵੇਂ ਮਹੀਨੇ 'ਚ ਸਾਈਲਸ ਦੇ ਪਰਪਜ਼ ਨਾਲ ਜਾਂ ਪਾਕਵੇਂ ਦੇ ਪਰਪਜ਼ ਨਾਲ ਲਾਇਆ ਵੀ ਸਾਈਲਸ ਜਾਂ ਪਾਕਵੀਂ, ਪਰ ਮੇਰੀ ਇਹ ਪਾਕਵੀਂ ਆ। ਮੈਂ ਇਹਦਾ ਗੁਰੂ ਰਾਮਦਾਸ ਕਿਰਪਾ ਕਰੇ, ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਚਾਲੀ ਕੁਇੰਟਲ ਝਾੜ ਦਾ ਮੈਂ ਇਹਦਾ ਟੀਚਾ ਲੈ ਕੇ ਚੱਲਿਆ। ਮੈਂ ਚਾਲੀ ਕੁਇੰਟਲ ਝਾੜ ਸੁੱਕਾ ਗ੍ਰੇਨ ਐਸ ਖੇਤ ਚੋਂ ਲਾ ਲੈਣਾ। ਵਢਾਉਣ ਵੇਲੇ ਇਲਾਕੇ ਦੇ ਚੰਗੇ ਫਾਰਮਰ ਸੱਦਾਂਗੇ, ਡਿਪਾਰਟਮੈਂਟ ਦੇ ਬੰਦੇ ਸੱਦਾਂਗੇ, ਮੈਜ਼ਰਮੈਂਟ ਕਰਕੇ ਫਿਰ ਕੰਬਾਈਨ ਲਾਵਾਂਗੇ, ਟਰਾਲੇ ਦਾ ਵੇਟ ਕਰਾ ਕੇ, ਫਿਰ ਟਕਾਲੇ ਦਾ ਵੇਟ ਕਰਾ ਕੇ ਲੋਕਾਂ ਦੇ ਹੁੰਦਿਆਂ ਸਾਈਨ ਕਰਾਵਾਂਗੇ ਵੀ ਇਹ ਮੱਕੀ ਵਾਕਈ ਚੌਂਤੀ ਜ਼ੀਰੋ ਇੱਕ ਪਾਇਨੀਅਰ ਦਾ, ਜਿਹਨੂੰ ਕੰਪਨੀ ਕਹਿੰਦੀ ਆ ਵੀ ਐਵਰੇਜ ਤੀਹ ਕੁਇੰਟਲ ਝਾੜ, ਅਸੀਂ ਆਪਣੇ ਐਫਰਟਸ ਕਰਕੇ ਜ਼ੋਰ ਲਾ ਕੇ ਇਹਨੂੰ ਚਾਲੀ ਕੁਇੰਟਲ ਸੁੱਕਾ ਗ੍ਰੇਨ ਕੱਢ ਲਿਆ। ਹੁਣ ਆਜੋ ਦੂਸਰੀ ਮੱਕੀ ਜਿਹੜੀ ਅਠਾਰਾਂ ਨੱਬੇ ਮੇਰੇ ਲਾਗਲੇ ਖੇਤ ਦੇ ਵਿੱਚ ਲੱਗੀ ਹੈ। ਉਹ ਅਸੀਂ ਹੁਣੇ ਹੀ ਕੰਪਨੀ ਸਾਹਿਬ, ਕੰਪਨੀ ਦੇ ਆਫੀਸਰ ਸਾਹਿਬ ਨਾਲ ਗੱਲ ਕਰਨ ਡਏ ਸੀ, ਉਹਨਾਂ ਕੋਲ ਕੁਛ ਇਹਨੂੰ ਵਧਾਉਣ ਬਾਰੇ ਵਢਾਉਣ ਬਾਰੇ ਹਦਾਇਤਾਂ ਪੁੱਛੀਆਂ। ਜਿਸ ਤਰ੍ਹਾਂ ਇਧਰੋਂ ਠੀਕ ਹੈ, ਜਿਸ ਤਰ੍ਹਾਂ ਆਹ ਛਲੀਆਂ ਵੇਖੋ ਲਾ ਵੀਰ ਜੀ, ਇਹ ਛਲੀਆਂ ਵਿਖਾ ਲਓ, ਕਿੱਡੀਆਂ ਕਿੱਡੀਆਂ ਮੋਟੀਆਂ ਤਾਜ਼ੀਆਂ ਛਲੀਆਂ ਵਾ ਜੀ। ਅਠਾਰਾਂ ਨੱਬੇ ਮੱਕੀ ਦੀ ਬਹੁਤ ਤਕੜੀ ਛੱਲੀ ਆਈ ਆ। ਜਿਸ ਤਰ੍ਹਾਂ ਦੀਆਂ ਇਹ ਬੰਨੇ ਆ, ਉਸ ਤਰ੍ਹਾਂ ਦੀਆਂ ਹੀ ਵਿੱਚ ਆ। ਲਾ ਉਹ ਵਿੱਚ ਛੱਲੀ ਉਹ ਵੀ ਵਿਖਾ, ਤੇ ਜੇ ਸਿਆੜ 'ਚ ਵੀ ਕਿੱਡੀ ਤਕੜੀ ਛੱਲੀ ਦਾ। ਤਿੰਨ ਨੰਬਰ ਅੰਦਰ ਸਿਆੜ ਆ, ਦੇਖੋ ਕਿੱਡੀ ਮੋਟੀ ਤਾਜੀ ਅਠਾਰਾਂ ਨੱਬੇ ਨੂੰ ਕਿੱਡੀਆਂ ਕਿੱਡੀਆਂ ਤਕੜੀਆਂ ਛੱਲੀਆਂ ਆਈਆਂ ਸੀ। ਗਿਣ ਡਏ ਸੀ, ਇਹਦੇ ਵਿੱਚ ਚੌਦਾਂ ਲੈਣਾ ਸੀ ਤੇ ਜਿਹੜੀ ਛੱਲੀ ਮੇਰੇ ਹੱਥ 'ਚ ਆ, ਚੌਦਾਂ ਲੈਣਾ ਸੀ ਤੇ ਇੱਕ ਲਾਈਨ ਦੇ ਵਿੱਚ ਚੁਤਾਲੀ ਦਾਣੇ ਸੀ, ਇੱਕ ਲਾਈਨ ਦੇ ਵਿੱਚ ਚੁਤਾਲੀ ਦਾਣੇ ਸੀ। ਹੁਣ ਵੇਖੋ, ਇਹ ਲੱਗ ਰਿਹਾ ਵਾ ਵੀ ਮੱਕੀ ਜਿਹੜੀ ਆ ਨਾ ਸਾਡੀ ਐ ਵੀ ਬਣ ਗਈ ਆ ਜੀ ਭਾਜੀ, ਚਿੱਬ ਵੀ ਪੈਣ ਡਿਆ ਪਿਆ। ਇਹ ਹਾਈਬ੍ਰਿਡ ਦੇ ਸੀਡ ਦਾ ਨੇਚਰ ਹੁੰਦਾ, ਜਿਹੜੇ ਛੱਲੀ ਦੇ ਵਿੱਚ ਚਿੱਬ ਪੈਂਦੇ ਆ। ਹੁਣ ਆਪਾਂ ਇਹਨੂੰ ਐਸ ਜਿਹੜੇ ਖੇਤ ਦੇ ਵਿੱਚ ਖਲੋਣਾ, ਹਾਲੇ ਮੇਰੇ ਪਿੰਡ ਦਾ ਹੀ ਖੇਤ ਆ, ਮੇਰੇ ਸਰੀਕੇ ਜੋ ਚਾਚਾ ਜੀ ਲੱਗਦੇ, ਮੈਂ ਤੇ ਇਹਨਾਂ ਨੂੰ ਘੱਟ ਸੋ ਘੱਟ ਪੱਚੀ ਤੋਂ ਤੀਹ ਦਿਨ ਨਹੀਂ ਹਾਲੇ ਵੱਢਣ ਦੇਣਾ, ਕਿਉਂਕਿ ਜਿੱਦਣ ਇਹਦੀ ਏਜ ਇੱਕ ਸੌ ਪੈਂਤੀ ਦਿਨ ਤੋਂ ਤਾਂਹ ਦੀ ਹੋਈ, ਉਦਣ ਮੈਂ ਇਹਨੂੰ ਕਹਿਣਾ ਵੀ ਚਾਚਾ ਜੀ ਤੁਸੀਂ ਹੁਣ ਵਢਾਓ, ਤੇ ਉਦਣ ਤੱਕ ਇਹਨੇ ਪੂਰੀ ਖੜਕ ਕੇ ਛੱਲੀ ਨੇ ਟਾਂਡਿਆਂ ਦੇ ਨਾਲ ਘੁੰਮਣਾ ਸ਼ੁਰੂ ਹੋ ਜਾਣਾ। ਹੁਣ ਵੇਖੋ, ਆਪਾਂ ਇਹਨੂੰ ਫੜਿਆ ਛੱਲੀ ਨੂੰ, ਆਹ ਜਿਹੜੀ ਆਹ ਦਾਣਾ ਹੈ, ਆਹ ਦਾਣਾ ਮੈਂ ਫੜਿਆ ਤੇ ਆਹ ਨਾਲ ਜਿਹੜਾ ਚਿੱਟਾ ਧਾਗਾ ਆਇਆ ਦਾਣੇ ਦੇ ਆ, ਇੱਥੋਂ ਇਹਨੇ ਸਾਰੇ ਧਾਗੇ ਸਮੇਤ ਬਰਾਊਨ ਤੇ ਬਲੈਕ ਹੋਣਾ ਸ਼ੁਰੂ ਹੋ ਜਾਣਾ ਵਾ ਜਦੋਂ ਇਹ ਮਚਿਓਰਟੀ ਵੱਲ ਨੂੰ ਆਇਆ। ਵੇਖੋ, ਵਧੀਆ ਲੱਗ ਰਿਹਾ, ਪਰ ਹਾਲੇ ਵੀ ਆ ਪਾਣੀ ਮੈਂ ਪਿਚਕਾਰੀ ਵੀ ਵੱਜੀ ਆ ਤੇ ਛੱਲੀ ਦੇ ਵਿੱਚੋਂ ਪਾਣੀ ਗੁੱਦਾ ਨਿਕਲ ਰਿਹਾ। ਕਈ ਜ਼ਿਮੀਂਦਾਰਾਂ ਨੇ ਝੋਨੇ ਦੇ ਦਬਾਅ 'ਚ ਵੀ ਅਸੀਂ ਝੋਨਾ ਅਗੇਤਾ ਲਾ ਲਈਏ ਤੇ ਮੱਕੀ ਦਸ ਤੋਂ ਪੰਦਰਾਂ ਦਿਨ ਪਹਿਲਾਂ ਵਢਾ ਕੇ ਵੀਹ ਵੀਹ ਹਜ਼ਾਰ ਰੁਪਏ ਦਾ ਮੌਕੇ ਤੇ ਨੁਕਸਾਨ ਕਰਨਾ ਹੈ। ਕਿਸਾਨ ਭਰਾਓ, ਬੇਨਤੀ ਹੈ, ਤੁਸੀਂ ਕੋਈ ਵੀ ਵੈਰਾਈਟੀ ਲਾਈ ਆ, ਤੁਸੀਂ ਬਾਨਵੇਂ ਜ਼ੀਰੋ ਲਾਈ ਆ, ਤੁਸੀਂ ਇਕਾਨਵੇਂ ਜ਼ੀਰੋ ਅੱਠ ਲਾਈ ਆ, ਤੁਸੀਂ ਬਾਨਵੇਂ ਜ਼ੀਰੋ ਅੱਠ ਲਾਈ ਆ, ਇੱਕ ਸੌ ਪੈਂਤੀ ਦਿਨ ਤੋਂ ਪਹਿਲਾਂ ਤੇ ਭੁੱਲ ਹੀ ਜਾਓ ਵੀ ਵਢਾਉਣੀ ਨਹੀਂ। ਦਿਨ ਵੇਖ ਲਿਓ ਵੀ ਤੁਸੀਂ ਬੀਜੀ ਕਿਹੜੇ ਦਿਨਾਂ 'ਚ ਆ, ਤੇ ਜੇ ਤੁਸੀਂ ਪੰਜ ਚਾਰ ਦਿਨ ਹੋਰ ਵੱਧ ਵੀ ਦਓਗੇ ਤੇ ਉਹ 'ਚ ਤੁਹਾਡਾ ਹੀ ਫਾਇਦਾ ਹੋਣਾ। ਛੱਲੀ ਜੇ ਟਾਂਡੇ ਦੇ ਨਾਲ ਹੀ ਪੂਰਾ ਮੋਇਸਚਰ ਸੁਕਾਉਂਦੀ ਆ, ਤੁਹਾਨੂੰ ਮੰਡੀ ਜਾ ਕੇ ਮੋਇਸਚਰ ਸੁਕਾਉਣ ਦੀ ਲੋੜ ਨਹੀਂ ਪੈਂਦੀ। ਤੇ ਜਿੱਥੇ ਤੁਸੀਂ ਸੋਚਦੇ ਵੀ ਸਾਡੀ ਇਹ ਮੱਕੀ ਪੰਤਾਲੀ ਪੰਜਾਹ ਕੁਇੰਟਲ ਨਿਕਲੇਗੀ, ਉਹੀ ਮੱਕੀ ਤੁਹਾਨੂੰ ਤਰਵੰਜਾ ਤੋਂ ਪਚਵੰਜਾ ਛਪੰਜਾ ਕੁਇੰਟਲ ਦਾਣੇ ਦੇ ਕੇ ਜਾਏਗੀ। ਜਿਹੜੀ ਤੁਹਾਨੂੰ ਲੱਗਦੀ ਪਈ ਇਹ ਤਾਂ ਸਾਡੀ ਮਰਨੀ ਨਹੀਂ ਜੀ ਪੰਜਾਹ ਬਵੰਜਾ ਕੁਇੰਟਲ ਤੋਂ, ਉਹੀ ਮੱਕੀ ਤੁਹਾਡੀ ਛਪੰਜਾ ਤੋਂ ਅਠਵੰਜਾ ਕੁਇੰਟਲ ਦਾਣੇ ਦੇ ਕੇ ਜਾਏਗੀ। ਇਸੇ ਐਵਰੇਜ ਨਾਲ ਕੁਝ ਖੇਤ ਇਸ ਸਾਲ ਜਿੱਡਾ ਵਧੀਆ ਮੌਸਮ ਰਹਿ ਗਿਆ, ਇਹੋ ਜਿਹੇ ਵੀ ਆਉਣੇ ਜਿਨ੍ਹਾਂ ਦੇ ਸੱਠ ਸੱਠ ਪੈਂਹਠ ਪੈਂਹਠ ਕੁਇੰਟਲ ਸੁੱਕੇ ਗ੍ਰੇਨ ਆਲੂ ਜਾਂ ਮਟਰਾਂ ਵਾਲੀਆਂ ਪੈਲੀਆਂ ਦੇ ਵਿੱਚ ਜਿਹੜੀ ਮੱਕੀ ਅਠਾਰਾਂ ਨੜਿਨਵੇਂ ਅਠਾਰਾਂ ਨੱਬੇ ਲੱਗੀ ਆ, ਉਹ ਜ਼ਿਮੀਂਦਾਰ ਆਪ ਦੱਸਣਗੇ ਕੈਮਰੇ ਤੇ ਆ ਕੇ। ਤੁਹਾਨੂੰ ਵੈਸੇ ਵੀ ਆਪਣੇ ਸਰਕਲ ਚੋਂ ਪਤਾ ਲੱਗ ਜਾਣਾ ਵੀ ਫਲਾਣੇ ਦੀ ਮੱਕੀ ਨਿਸ਼ਾਨ ਸੋਹ ਦੀ ਇੰਨੀ ਨਿਕਲੀ ਆ, ਪਤਵਿੰਦਰ ਸੋਹ ਦੀ ਇੰਨੀ ਨਿਕਲੀ ਆ। ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਕਿਉਂਕਿ ਮੱਕੀ ਦੇ ਝਾੜ ਲਈ ਮੌਸਮ ਵਧੀਆ ਸਾਬਤ ਹੋਇਆ। ਸੋ ਕਿਸਾਨ ਭਰਾਓ, ਕਾਹਲੀ ਨਾ ਕਰਿਓ। ਪਛੇਤੇ ਦੇ ਵਿੱਚ ਤੁਹਾਡੇ ਕੋਲ ਸੱਤਵੇਂ ਮਹੀਨੇ ਲਾਉਣ ਵਾਲੇ ਬਹੁਤ ਜ਼ਿਆਦੇ ਝੋਨੇ ਆ ਤੇ ਬਹੁਤ ਜ਼ਿਆਦੀਆਂ ਬਾਸਮਤੀਆਂ ਵਾ ਜਿਹੜੀਆਂ ਤੁਸੀਂ ਲਾ ਸਕਦੇ ਜੇ ਸੱਤਵੇਂ ਮਹੀਨੇ। ਛੇਵੇਂ ਮਹੀਨੇ ਵਾਲੀ ਕਾਹਲੀ ਛੱਡ ਦਿਓ। ਹਾਲੇ ਮੱਕੀਆਂ ਨੂੰ ਘੱਟ ਸੋ ਘੱਟ ਵੀਹ ਤੋਂ ਲੈ ਕੇ ਤੀਹ ਪੈਂਤੀ ਪੈਂਤੀ ਦਿਨ ਹੋਰ ਦਿਓ, ਪੱਕਣ ਦਿਓ, ਮਚਿਓਰ ਹੋਣ ਦਿਓ। ਦੂਸਰਾ ਵੀ ਮੱਕੀ ਦਾ ਅਖੀਰਲਾ ਪਾਣੀ ਆਪਾਂ ਕਦੋਂ ਬੰਦ ਕਰਨਾ? ਜਦੋਂ ਤੁਹਾਨੂੰ ਲੱਗੇ ਵੀ ਆਹ ਦਾਣਾ ਤੋੜ ਲਿਆ ਤੇ ਪੂਰਾ ਇੱਥੋਂ ਨੱਪਿਆਂ ਵਿੱਚੋਂ ਨਹੁੰ ਵੀ ਨਹੀਂ ਖੁੱਭਦਾ, ਕੋਈ ਪਾਣੀ ਨਹੀਂ ਨਿਕਲਦਾ, ਜਾਂ ਅਸੀਂ ਦਸਵੇਂ ਦਿਨ ਨੂੰ ਵਢਾ ਦੇਣੀ ਆ, ਉਦੋਂ ਤੁਸੀਂ ਪਾਣੀ ਅਖੀਰਲਾ ਬੰਦ ਕਰਨਾ। ਵਢਾਉਣ ਤੋਂ ਬਾਰਾਂ ਤੇਰਾਂ ਦਿਨ ਪਹਿਲਾਂ ਤੱਕ ਵੀ ਤੁਸੀਂ ਪਾਣੀ ਲਾ ਸਕਦੇ ਜੇ ਮੱਕੀ ਨੂੰ, ਕਿਉਂਕਿ ਮੱਕੀ ਹੈ ਪਾਣੀ ਦੀ ਤੇ ਪਾਣੀ ਇਹਨੇ ਆਪਣੇ ਅੰਦਰ ਸਟੋਰ ਕਰਕੇ weight ਵਧਾਉਣਾ ਹੈ। ਕਿਸਾਨ ਭਰਾਓ, ਮੱਕੀ ਜਿਹੜੀ ਹੁਣ ਲੱਗੀ ਆ ਸਾਉਣੀ ਸੀਜ਼ਨ ਦੀ, ਮੱਕੀ ਜਿਹੜੀ ਪਹਿਲੀ ਲੱਗੀ ਆ ਪਾਕਵੀਂ, ਇਹਦੇ ਸੰਦਰਭ 'ਚ ਤੁਹਾਡਾ ਕੋਈ ਵੀ ਸਵਾਲ ਹੋਵੇ ਜਾਂ ਮੱਕੀ ਤੋਂ ਬਾਅਦ 'ਚ ਸੱਤਵੇਂ ਮਹੀਨੇ ਕਿਹੜੀ ਬਾਸਮਤੀ ਜਾਂ ਕਿਹੜਾ ਝੋਨਾ ਲਾਉਣਾ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਇੱਕ ਵੀਡੀਓ ਪਾ ਦੂੰਗਾ ਜਾਂ ਪਰਸੋਂ ਨੂੰ ਇੱਕ ਵੀਡੀਓ ਪਾ ਦੂੰਗਾ ਵੀ ਕਿਹੜੀ ਕਿਹੜੀ ਵੈਰਾਈਟੀ ਤੁਸੀਂ ਸੱਤਵੇਂ ਮਹੀਨੇ ਦੇ ਵਿੱਚ ਲਾ ਸਕਦੇ ਜੇ, ਉਹਦਾ ਅਪੇਕਸ਼ਾ ਝਾੜ ਕਿੰਨਾ ਰਹਿ ਸਕਦਾ ਵਾ ਤੇ ਉਹ ਕਿੰਨੇ ਕੁ ਦਿਨ ਚ ਪੱਕਣੀ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸੋ ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਪੋਜ਼ਿਟਿਵ ਰਹੋ, ਖੁਸ਼ ਰਿਹਾ ਕਰੋ, ਭੈਣ ਭਰਾਵਾਂ ਨਾਲ ਮੇਲ ਬਣਾ ਕੇ ਰੱਖੋ, ਬੱਚਿਆਂ ਨੂੰ ਨਾਲ ਰਹਿ ਕੇ ਦੁਨੀਆਦਾਰੀ ਸਿਖਾਓ, ਬੱਚਿਆਂ ਨੂੰ ਇਕੱਲੇ ਨਾ ਛੱਡੋ, ਜ਼ਮਾਨਾ ਨਹੀਂ ਰਿਹਾ ਚੰਗਾ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।